ਭਾਈ, ਕੀ ਇਹਦਾ ਭਲਾ ਨਾਂ, ਸਰਪੰਚ ਸਾਹਿਬ ਦਾ ਕੀ ਨਾਂ ਆ?
ਗਗਨਦੀਪ ਆ ਉਹ ਮੁੰਡਾ।
ਸਰਪੰਚ ਗਗਨ ਆ ਕਿ ਜਾਂ ਮਾਤਾ ਉਹਨਾਂ ਦੀ ਆ?
ਮੰਮੀ ਉਹਨਾਂ ਦੀ।
ਉਹਨਾਂ ਦੇ ਨਾਮ, ਮੰਮੀ ਦਾ ਕੀ ਨਾਂ ਆ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨਹੀਂ, ਨੋਟ ਕਰ ਲਈ, ਰਾਜਵਿੰਦਰ ਕੌਰ।
ਦੁਬਾਰਾ।
ਜੀ ਸਰ, ਕੀ ਸਾਰੀ
ਕੱਲ ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ। ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਪਰ ਉਹਦਾ ਨਾਮ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਡੈਡ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਈ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਆ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ, ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲਾ ਦਰਜ ਹੈ ਕੁਛ ਤੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਉਹ ਗੱਡੀ?
ਇਹਨਾਂ ਨੇ ਕਹਿ ਕਰ ਲਿਆ, ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਥੇ ਤੱਕ ਕਰਨਵੀਰ ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ?
ਹਾਂ, ਉਹ ਕਰ ਰਹੇ ਆ। ਦੇਖੋ, ਇਹ ਮੁਰਦਾ ਘਰ ਦੇ ਵਿੱਚ ਹੀ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ
ਜੇ ਇਹ ਹਾਲਾਤਾਂ ਦੀ ਗੱਲ
ਕੁਛ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ।
ਕੱਲ੍ਹ ਨੂੰ ਸੰਸਕਾਰ।
ਇਹਦੇ ਬਾਰੇ ਸਾਨੂੰ ਤਾਂ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਇਹਦੇ ਬਾਰੇ ਨਹੀਂ ਹੈ। ਪਰੋਲ ਤੇ ਕਿਸ ਤਰ੍ਹਾਂ ਆਏਗਾ?
ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ?
ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਇਹ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ।
ਹਾਂ, ਹੁਣ ਅਨਨੋਨ ਹੈ ਕੋਈ ਨੋਨ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਾਨੂੰਨ ਮੁਤਾਬਕ ਕਾਨੂੰਨ
ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ?
ਇਹਦੇ ਬਾਰੇ ਨਹੀਂ ਮੈਂ ਕੁਝ ਵੀ ਕਹਿ ਸਕਦਾ ਇਹ ਤਾਂ ਹੁਣ ਜੋ
ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਭਾਈ, ਕੀ ਇਹਦਾ ਭਲਾ ਨਾਂ, ਸਰਪੰਚ ਸਾਹਿਬ ਦਾ ਕੀ ਨਾਂ ਆ?
ਗਗਨਦੀਪ ਆ ਉਹ ਮੁੰਡਾ।
ਸਰਪੰਚ ਗਗਨ ਆ ਕਿ ਜਾਂ ਮਾਤਾ ਉਹਨਾਂ ਦੀ ਆ?
ਮੰਮੀ ਉਹਨਾਂ ਦੀ।
ਉਹਨਾਂ ਦੇ ਨਾਮ, ਮੰਮੀ ਦਾ ਕੀ ਨਾਂ ਆ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨਹੀਂ ਨੋਟ ਕਰ ਲਈ, ਰਾਜਵਿੰਦਰ ਕੌਰ ਆ।
ਦੁਬਾਰਾ।
ਜੀ ਸਰ, ਕੀ ਸਾਰੀ
ਕੱਲ ਸ਼ਾਮ ਨੂੰ ਕੋਈ 9 ਵੱਜ ਕੇ 10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ। ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਉਹਦਾ ਨਾਮ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 300 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਈ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਆ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲਾ ਦਰਜ ਹੈ ਕੁਛ ਤੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਉਹ ਗੱਡੀ?
ਇਹਨਾਂ ਨੇ ਕਹਿ ਕਰ ਲਿਆ, ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਦੇ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਕ ਜਿਹੜਾ ਕਰਨਵੀਰ ਹੈ, ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ?
ਹਾਂ, ਉਹ ਕਰ ਰਹੇ ਆ। ਦੇਖੋ, ਇਹ ਮੁਰਦਾ ਘਰ ਦੇ ਵਿੱਚ ਹੀ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ
ਜੇ ਇਹ ਹਾਲਾਤਾਂ ਦੀ ਗੱਲ
ਕੁਛ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹ ਰਹੇ ਅੱਜ।
ਕੱਲ੍ਹ ਨੂੰ ਸੰਸਕਾਰ।
ਇਹਦੇ ਬਾਰੇ ਸਾਨੂੰ ਤਾਂ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਇਹਦੇ ਬਾਰੇ ਨਹੀਂ ਹੈ। ਪਰੋਲ ਤੇ ਕਿਸ ਤਰ੍ਹਾਂ ਆਏਗਾ?
ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ?
ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਇਹ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਾਨੂੰਨ ਮੁਤਾਬਕ ਕਾਨੂੰਨ
ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ?
ਇਹਦੇ ਬਾਰੇ ਨਹੀਂ ਮੈਂ ਕੁਛ ਨਹੀਂ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚ ਆਏਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਈ।
ਧੰਨਵਾਦ।
ਭਾਈ, ਕੀ ਇਹਦਾ ਭਲਾ ਨਾਂ, ਸਰਪੰਚ ਸਾਹਿਬ ਦਾ ਕੀ ਨਾਂ ਆ?
ਗਗਨਦੀਪ ਆ ਉਹ ਮੁੰਡਾ।
ਸਰਪੰਚ ਗਗਨ ਆ ਕਿ ਜਾਂ ਮਾਤਾ ਉਹਨਾਂ ਦੀ ਆ?
ਮੰਮੀ ਉਹਨਾਂ ਦੀ।
ਉਹਨਾਂ ਦਾ ਨਾਮ, ਮੰਮੀ ਦਾ ਕੀ ਨਾਂ ਆ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨਹੀਂ ਨੋਟ ਕਰ ਲਈ, ਰਾਜਵਿੰਦਰ ਕੌਰ ਆ।
ਦੁਬਾਰਾ।
ਜੀ ਡੀਪੀ ਸਾਹਿਬ, ਜੀ ਸਰ, ਕੀ ਕੀ ਸਾਰੀ ਵਾਰਦਾਤ ਹੋਈ ਹੈ ਜੀ?
ਕੱਲ ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ। ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਉਹਦਾ ਨਾਮ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 300 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਈ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ, ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲਾ ਦਰਜ ਹੈ ਕੁਛ ਤੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਲਿਆ, ਜਿਹੜਾ ਸਾਹਮਣਾ ਘਰ ਹੈ ਉਹ ਉਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਦੇ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਕ ਜਿਹੜਾ ਕਰਨਵੀਰ ਹੈ, ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ ਕਦੋਂ ਤੱਕ ਹੋ ਜਾਏਗਾ?
ਹਾਂ, ਉਹ ਕਰ ਰਹੇ ਹਾਂ। ਦੇਖੋ, ਇਹ ਮੁਰਦਾ ਘਰ ਦੇ ਵਿੱਚ ਹੀ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ
ਜੇ ਇਹ ਹਾਲਾਤਾਂ ਦੀ ਗੱਲ ਕੀਤੀ ਜਾਵੇ,
ਕੁਝ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਕੱਲ੍ਹ ਨੂੰ ਸੰਸਕਾਰ
ਇਹਦੇ ਬਾਰੇ ਸਾਨੂੰ ਤਾਂ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਸੰਸਕਾਰ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਇਹਦੇ ਬਾਰੇ ਨਹੀਂ ਹੈ।
ਜੇ ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ?
ਪਰੋਲ ਤੇ ਕਿਸ ਤਰ੍ਹਾਂ ਆਏਗਾ? ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਇਹ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਾਨੂੰਨ ਮੁਤਾਬਕ ਕਾਨੂੰਨ ਵਾਲੇ।
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ?
ਇਹਦੇ ਬਾਰੇ ਨਹੀਂ ਮੈਂ ਕੁਛ ਨਹੀਂ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਧੰਨਵਾਦ।
ਭਾਈ, ਕੀ ਇਹਦਾ ਭਲਾ ਨਾਂ, ਸਰਪੰਚ ਸਾਹਿਬ ਦਾ ਕੀ ਨਾਂ ਆ?
ਗਗਨਦੀਪ ਆ ਉਹ ਮੁੰਡਾ।
ਸਰਪੰਚ ਗਗਨ ਆ ਕਿ ਜਾਂ ਮਾਤਾ ਉਹਨਾਂ ਦੀ ਆ?
ਮੰਮੀ ਉਹਨਾਂ ਦੀ।
ਉਹਨਾਂ ਦਾ ਮੰਮੀ ਦਾ ਕੀ ਨਾਂ ਆ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨਹੀਂ ਨੋਟ ਕਰ ਲਈ, ਰਾਜਵਿੰਦਰ ਕੌਰ ਆ।
ਦੁਬਾਰਾ।
ਜੀ ਸਰ, ਕੀ ਸਾਰੀ
ਕੱਲ ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ। ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਉਹਦਾ ਨਾਮ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਈ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ, ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲਾ ਦਰਜ ਹੈ ਕੁਛ ਨਹੀਂ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਰਿਹਾ, ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਦੇ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਥੇ ਤੱਕ ਕਰਨਵੀਰ ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ
ਹਾਂ, ਉਹ ਕਰ ਰਹੇ ਹਾਂ। ਦੇਖੋ, ਇਹ ਮੁਰਦਾ ਘਰ ਦੇ ਵਿੱਚ ਹੀ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ
ਜੇ ਇਹ ਹਾਲਾਤਾਂ ਦੀ ਗੱਲ ਕੀਤੀ
ਕੁਛ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹ ਰਹੇ ਅੱਜ।
ਕੱਲ੍ਹ ਨੂੰ ਸੰਸਕਾਰ।
ਇਹਦੇ ਬਾਰੇ ਸਾਨੂੰ ਤਾਂ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਇਹਦੇ ਬਾਰੇ ਨਹੀਂ ਹੈ। ਪਰੋਲ ਤੇ ਕਿਸ ਤਰ੍ਹਾਂ ਆਏਗਾ?
ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ?
ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਇਹ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ।
ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ ਦੀ।
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਾਨੂੰਨ ਮੁਤਾਬਕ ਕਾਨੂੰਨ
ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ?
ਇਹਦੇ ਬਾਰੇ ਨਹੀਂ ਮੈਂ ਕੁਛ ਨਹੀਂ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚ ਆਏਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਧੰਨਵਾਦ।
ਭਾਈ, ਕੀ ਇਹਦਾ ਭਲਾ ਨਾਂ, ਸਰਪੰਚ ਸਾਹਿਬ ਦਾ ਕੀ ਨਾਂ ਆ?
ਗਗਨਦੀਪ ਆ ਉਹ ਮੁੰਡਾ।
ਸਰਪੰਚ ਗਗਨ ਆ ਕਿ ਜਾਂ ਮਾਤਾ ਉਹਨਾਂ ਦੀ ਆ?
ਮੰਮੀ ਉਹਨਾਂ ਦੀ।
ਉਹਨਾਂ ਦਾ ਨਾਮ, ਮੰਮੀ ਦਾ ਕੀ ਨਾਂ ਆ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨਹੀਂ ਨੋਟ ਕਰ ਲਈ, ਰਾਜਵਿੰਦਰ ਕੌਰ ਆ।
ਦੁਬਾਰਾ।
ਜੀ ਡੀਸੀ ਸਾਹਿਬ, ਜੀ ਸਰ, ਕੀ ਕੀ ਸਾਰੀ ਵਾਰਦਾਤ ਹੋਈ ਹੈ ਜੀ?
ਕੱਲ ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ ਲੱਗੀਆਂ ਨੇ। ਇਹਨਾਂ ਨੂੰ ਤੁਰੰਤ ਅਸੀਂ ਸਿਵਲ ਹਸਪੀਟਲ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਡਾਕਟਰ ਨੇ ਇੱਕ ਜਿਹੜਾ ਕਰਨਵੀਰ ਹੈ, ਉਹਦਾ ਪਤਾ ਲੱਗਾ, ਉਹਦਾ ਨਾਮ ਕਰਨਵੀਰ ਹੈ, ਉਹਦੀ ਮੌਕੇ ਤੇ ਡੈਥ ਹੋ ਗਈ ਹੈ ਤੇ ਜਿਹੜੀ ਇੱਕ ਲੇਡੀ ਉਹਨੂੰ ਅੰਮ੍ਰਿਤਸਰ ਅਮਨਦੀਪ ਹਸਪੀਟਲ ਇਲਾਜ ਲਈ ਰੈਫਰ ਕਰਤਾ ਸੀ, ਪਰ ਇਹ ਵੀ ਪਤਾ ਲੱਗਾ ਸੀ ਬਾਅਦ ਦੇ ਵਿੱਚ ਕਿ ਉਹਦੀ ਡੈਥ ਹੋ ਗਈ ਹੈ। ਹੁਣ ਦੋਨਾਂ ਨੂੰ ਜਿਹੜੇ ਇਹਦੇ ਸੰਬੰਧ ਵਿੱਚ ਅਸੀਂ FIR number 185 ਤੇ 300 103 BSN ਦੇ ਤਹਿਤ ਅਸੀਂ ਮੁਕੱਦਮਾ ਦਰਜ ਕੀਤਾ ਅਨਨੋਨ ਦੋ ਬੰਦਿਆਂ ਦੇ ਖਿਲਾਫ। ਬਾਕੀ ਇਹ ਹੁਣ ਅਸੀਂ ਪੋਸਟਮਾਰਟਮ ਕਰਾ ਰਹੇ ਹਾਂ। ਬਾਕੀ ਜੋ ਵੀ ਤਫਤੀਸ਼ ਅਜੇ ਚੱਲ ਰਹੀ ਹੈ, ਜਿਸਲੇ ਕੰਪਲੀਟ ਹੋਈ ਤੁਹਾਨੂੰ ਦੱਸ।
ਤਫਤੀਸ਼ ਕਿੱਥੋਂ ਤੱਕ ਪਹੁੰਚੀ? ਕੀ ਹੈ?
ਕਰਨਵੀਰ ਕੌਣ ਸਾਰੇ?
ਕਰਨਵੀਰ ਜਿਹੜਾ ਹੈ ਮੁੰਡਾ ਘੁਮਾਣ ਥਾਣੇ ਦੇ ਵਿੱਚ ਜਿਹੜਾ ਗੁਰਦਾਸਪੁਰ ਦਾ, ਉੱਥੋਂ ਦਾ ਰਹਿਣ ਵਾਲਾ ਵਾ ਤੇ ਇਹਦੇ ਨਾਨਕੇ ਜਿਹੜੇ ਆ ਭਗਵਾਨਪੁਰ ਹੈ।
ਇੱਥੇ ਮਾਮਲਾ ਦਰਜ ਹੈ ਕੁਛ ਤੇ?
ਇਹਦੇ ਬਾਰੇ ਅਜੇ ਤਾਂ ਮੈਂ
ਇਹ ਜਿੱਥੇ ਇਨਸੀਡੈਂਟ ਹੋਇਆ, ਫਾਇਰਿੰਗ ਹੋਈ, ਉੱਥੇ ਕਿਉਂ ਖੜੀ ਸੀ ਇਹ ਗੱਡੀ?
ਇਹਨਾਂ ਨੇ ਕਹਿ ਕਰ ਰਿਹਾ, ਜਿਹੜਾ ਸਾਹਮਣਾ ਘਰ ਹੈ ਉਹ ਇਹਨਾਂ ਨੇ ਭਗਵਾਨ ਜਿਹੜੇ ਆ ਭਗਵਾਨਪੁਰ ਦੇ, ਇਹਨਾਂ ਨੇ ਕੋਈ ਕਿਰਾਏ ਤੇ ਲਿਆ ਸੀ।
ਇੱਕ ਤੱਕ ਕਰ ਵੀਰੇ ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ?
ਇਹਦੇ ਬਾਰੇ ਮੈਨੂੰ ਅਜੇ ਪਤਾ ਨਹੀਂ।
ਅੱਛਾ ਸਰ, ਇਹਨਾਂ ਦਾ ਪੋਸਟਮਾਰਟਮ ਕਦੋਂ ਤੱਕ ਹੋ ਜਾਏਗਾ?
ਹਾਂ, ਉਹ ਕਰ ਰਿਹਾ। ਦੇਖੋ, ਇਹ ਮੁਰਦਾ ਘਰ ਦੇ ਵਿੱਚ ਹੀ ਖੜੇ ਆ, ਪੋਸਟਮਾਰਟਮ ਕਰਾਣੀ ਆਇਆ ਇਹ ਤਾਂ ਤੁਹਾਨੂੰ
ਜੇ ਇਹ ਹਾਲਾਤਾਂ ਦੀ ਗੱਲ ਕੀਤੀ ਜਾਵੇ,
ਕੁਝ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਪਰਿਵਾਰ ਵੱਲੋਂ ਕਿਹਾ ਗਿਆ ਕਿ ਪੋਸਟਮਾਰਟਮ ਨਹੀਂ ਕਰਵਾਉਣਾ ਚਾਹੁੰਦੇ ਅੱਜ ਜਾਂ
ਕੱਲ ਨੂੰ ਸੰਸਕਾਰ
ਇਹਦੇ ਬਾਰੇ ਸਾਨੂੰ ਤਾਂ ਅਸੀਂ ਤਾਂ ਕਾਗਜ਼ ਕੰਪਲੀਟ ਕਰਕੇ ਆਏ ਹਾਂ, ਇੱਥੇ ਹੁਣ ਖੜੇ ਆ, ਬਾਕੀ ਡਾਕਟਰ ਸਾਹਿਬ ਨਾਲ ਗੱਲ ਕਰਦੇ ਹਾਂ, ਹੁਣ ਪੋਸਟਮਾਰਟਮ ਕਰਾਵਾਂਗੇ।
ਸੰਸਕਾਰ।
ਜੱਗੂ ਨੂੰ ਕੋਈ ਪਰੋਲ ਤੇ ਲਿਆਂਦਾ ਜਾ ਰਿਹਾ, ਕੋਈ ਇਸ ਤਰ੍ਹਾਂ ਦੀ ਗੱਲ ਹੈ?
ਇਹਦੇ ਬਾਰੇ ਨਹੀਂ ਹੈ।
ਜੇ ਜੇ ਇਹ ਗੱਲ ਕੀਤੀ ਜਾਵੇ ਵਾਰਦਾਤ ਦੀ, ਵਾਰਦਾਤ ਤੋਂ ਬਾਅਦ ਜਿਹੜੀ ਫਸਟ ਇਨਵੈਸਟੀਗੇਸ਼ਨ ਹੈ ਉਹਦੇ ਚ ਕੀ ਨਜ਼ਰ ਆਇਆ?
ਪਰੋਲ ਤੇ ਕਿਸ ਤਰ੍ਹਾਂ ਆਏਗਾ? ਅਜੇ ਚੱਲ ਰਹੀ ਹੈ ਹਲੇ, ਬਾਕੀ ਅਜੇ ਕੁਛ ਨਹੀਂ, ਇਹ ਪਹਿਲਾਂ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਦੇ ਵਿੱਚ ਹੀ ਵੇਖ।
ਜਿਹੜੀ ਸੀਸੀਟੀਵੀ ਆਈ ਉਹਦੇ ਚ ਜਿਹੜਾ ਨਜ਼ਰ ਆ ਰਿਹਾ, ਦੋ ਲੋਕ ਨਜ਼ਰ ਆ ਰਹੇ।
ਹਾਂ, ਹੁਣ ਅਨਨੋਨ ਹੈ, ਕੋਈ ਨੋਨ ਨਹੀਂ ਹੈ।
ਸਰ, ਇੱਕ ਵਾਇਰਲ ਹੋਈ ਹੈ ਪੋਸਟ ਅੱਜ, ਜਿਸ ਦੀ ਜ਼ਿੰਮੇਵਾਰੀ ਲਈ ਗਈ ਹੈ ਇਸ ਵਾਰਦਾਤ
ਹਾਂ, ਇਹ ਅੱਜ ਜ਼ਰੂਰ ਹੁਣ ਪਤਾ ਲੱਗਾ ਤੁਹਾਡੇ ਚੈਨਲ ਨਜ਼ਰ ਤੇ ਵੀ ਪਤਾ ਇਹਨਾਂ ਨੇ ਲਈ ਹੈ। ਬਾਕੀ ਜੋ ਵੀ ਕਾਨੂੰਨ ਮੁਤਾਬਕ ਕਾਨੂੰਨ ਵਾਲੇ।
ਇਹ ਗੈਂਗ ਰਾਈਵਲਰੀ ਦੇ ਨਾਲ ਹੀ ਮਾਮਲਾ ਜੁੜਦਾ?
ਇਹਦੇ ਬਾਰੇ ਨਹੀਂ ਮੈਂ ਕੁਛ ਨਹੀਂ ਕਹਿ ਸਕਦਾ ਜੀ, ਇਹ ਤਾਂ ਹੁਣ ਜੋ
ਦੀ। ਇਹ ਜਿਹੜੀ ਵਾਇਰਲ ਹੋਈ ਹੈ ਪੋਸਟ, ਉਹਨੂੰ ਕੀ FIR ਦੇ ਵਿੱਚ ਐਡ ਆਨ ਕੀਤਾ ਗਿਆ ਜੀ ਇਹ ਮਾਮਲੇ 'ਚ?
ਨਹੀਂ, ਅਜੇ ਤਾਂ ਇਸ ਤਰ੍ਹਾਂ ਦੀ ਕੋਈ ਗੱਲ, ਕਿਉਂਕਿ ਅੱਜ FIR ਤੇ ਰਾਤ ਹੋਈ ਹੈ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਸ ਤੋਂ ਬਾਅਦ ਜੋ ਵੀ ਇਨਵੈਸਟੀਗੇਸ਼ਨ ਚਾਹੇਗਾ ਆਪਾਂ ਤੁਹਾਨੂੰ ਬਾਅਦ 'ਚ ਦੱਸਾਂਗੇ ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋਏਗੀ।
ਧੰਨਵਾਦ।
ਭਾਈ, ਕੀ ਇਹਦਾ ਭਲਾ ਨਾਂ, ਸਰਪੰਚ ਸਾਹਿਬ ਦਾ ਕੀ ਨਾਂ ਆ?
ਗਗਨਦੀਪ ਆ ਉਹ ਮੁੰਡਾ।
ਸਰਪੰਚ ਗਗਨ ਆ ਕਿ ਜਾਂ ਮਾਤਾ ਉਹਨਾਂ ਦੀ ਆ?
ਮੰਮੀ ਉਹਨਾਂ ਦੀ। ਮੰਮੀ।
ਉਹਨਾਂ ਦੇ ਨਾਮ, ਮੰਮੀ ਦਾ ਕੀ ਨਾਂ ਆ?
ਰਾਜਵਿੰਦਰ ਕੌਰ।
ਰਾਜਵਿੰਦਰ ਕੌਰ। ਨਹੀਂ ਨੋਟ ਕਰ ਲਈ, ਰਾਜਵਿੰਦਰ ਕੌਰ ਆ।
ਦੁਬਾਰਾ।
ਜੀ ਡੀਸੀ ਸਾਹਿਬ, ਜੀ ਸਰ, ਕੀ ਕੀ ਸਾਰੀ ਵਾਰਦਾਤ ਹੋਈ ਹੈ ਜੀ?
ਕੱਲ ਸ਼ਾਮ ਨੂੰ ਕੋਈ 9:10 ਮਿੰਟ ਤੇ ਸਾਨੂੰ ਇਨਫੋਰਮੇਸ਼ਨ ਆਈ ਹੈ ਕਿ ਕਾਦੀਆਂ ਰੋਡ ਦੇ ਉੱਤੇ ਇੱਕ ਕੋਈ ਫਾਇਰਿੰਗ ਇਨਸੀਡੈਂਟ ਹੋਇਆ, ਜਿੱਥੇ ਤੁਰੰਤ ਅਸੀਂ ਮੌਕੇ ਤੇ ਪਹੁੰਚੇ ਹਾਂ। ਉੱਥੇ ਇੱਕ ਜੈਂਟਸ ਤੇ ਇੱਕ ਲੇਡੀ ਦੇ ਫਾਇਰਿੰਗ ਵਗੈਰਾ ਦੇ ਉਹਦੇ ਗੋਲੀਆਂ।